ਸਤਿ ਸ੍ਰੀ ਅਕਾਲ ਜੀ, ਕੀ ਹਾਲ ਚਾਲ ਹੈ ਜੀ ਤੁਹਾਡਾ ਸਾਰਿਆਂ ਦਾ? ਤੁਸੀਂ ਸਾਰੇ ਚੜ੍ਹਦੀ ਕਲਾ ਵਿੱਚ ਰਹੋ ਜੀ। ਜਿਨ੍ਹਾਂ ਦੇ ਰਿਸ਼ਤੇ ਹੋ ਚੁੱਕੇ ਹਨ ਜੀ, ਉਹਨਾਂ ਨੂੰ ਬਹੁਤ ਬਹੁਤ ਵਧਾਈਆਂ ਬੱਚਿਆਂ ਨੂੰ। ਇੱਥੇ ਮੈਂ ਜੋ ਵੀ ਰਿਸ਼ਤੇ ਬੋਲਾਂਗੀ ਜੀ, ਤੁਸੀਂ ਆਪਣੀ ਜ਼ਿੰਮੇਵਾਰੀ ਤੇ ਚੰਗੀ ਤਰ੍ਹਾਂ ਜਾਂਚ ਪੜਤਾਲ ਕਰਕੇ ਕਰਨਾ ਜੀ। ਸਾਡਾ ਮਕਸਦ ਸਿਰਫ ਐਡ ਪਾਉਣਾ ਹੈ। ਵੀਡੀਓ ਨੂੰ ਲਾਈਕ ਜ਼ਰੂਰ ਕਰ ਦਿਆ ਕਰੋ ਜੀ, ਕਮੈਂਟ ਵੀ ਕਰਿਆ ਕਰੋ। ਰੱਬ ਨੇ ਤੁਹਾਨੂੰ ਬਹੁਤ ਖੁਸ਼ੀਆਂ ਦੇਣੀਆਂ ਹਨ ਜੀ। ਵਾਹਿਗੁਰੂ ਦਾ ਨਾਮ ਲਿਖਿਆ ਕਰੋ। ਜਿਨ੍ਹਾਂ ਨੇ ਆਪਣੀ ਐਡ ਦੁਬਾਰਾ ਬਾਰ-ਬਾਰ ਲਗਾਣੀ ਹੈ ਜੀ, ਸਾਡੇ WhatsApp number ਤੇ ਕੰਟੈਕਟ ਕਰੋ।
ਬੇਟੇ ਦਾ ਰਿਸ਼ਤਾ ਨੋਟ ਕਰੋ ਜੀ। ਨਾਮ ਸਿੰਘ, ਜਨਮ 2003 ਦਾ, ਕੱਦ 6 ਫੁੱਟ ਹੈ, ਜ਼ਮੀਨ ਇਹਨਾਂ ਦੇ ਕੋਲ 5 ਕਿੱਲੇ ਹੈ ਜੀ। ਸਿੱਖ ਲੜਕਾ ਹੈ ਜੀ, ਅੰਮ੍ਰਿਤਧਾਰੀ। ਪੜ੍ਹਾਈ ਇਹਨਾਂ ਨੇ ਪਲੱਸ 2 ਕੀਤੀ ਹੈ। ਕਾਸਟ ਇਹਨਾਂ ਦੀ ਢਿੱਲੋਂ ਜੱਟ ਸਿੱਖ ਹੈ ਜੀ। ਇਹਨਾਂ ਨੂੰ ਅੰਮ੍ਰਿਤਧਾਰੀ PR ਲੜਕੀ ਹੀ ਚਾਹੀਦੀ ਹੈ ਜੀ। ਕੈਨੇਡਾ ਕੈਲਗਰੀ ਇਹਨਾਂ ਦਾ ਏਰੀਆ ਜੀਰਾ, 30 ਕਿਲੋਮੀਟਰ ਦੇ ਦਾਇਰੇ ਵਿੱਚ ਸੰਪਰਕ ਕਰੋ ਜੀ। ਟੈਲੀਫੋਨ ਨੰਬਰ ਦਿੱਤਾ ਗਿਆ ਜੀ, ਆਪ ਵਧੇਰੇ ਜਾਣਕਾਰੀ ਲੈ ਸਕਦੇ ਹੋ। ਬੇਟੇ ਦਾ ਰਿਸ਼ਤਾ ਨੋਟ ਕਰੋ ਜੀ। ਰਾਮਪਾਲ ਨੇ ਜੀ, ਜਨਮ 8/9/1995 ਦਾ ਹੈ ਜੀ। ਟਾਈਮ ਹੈ ਜੀ 3:05 PM, area Amritsar ਹੈ ਜੀ। Currently staying at Ramdas. Qualification ਇਹਨਾਂ ਨੇ ਡਿਪਲੋਮਾ ਕੀਤੀ ਹੈ। ਓਨ ਏ ਪੈਟ ਸ਼ਾਪ ਇਹਨਾਂ ਦੀ ਹੈਗੀ ਹੈ ਜੀ ਐਟ ਰਾਮਦਾਸ ਰਾਮਪਾਲ, ਪੈਟ ਕਲੀਨਿਕ ਇਹਨਾਂ ਦਾ। ਮਦਰ ਐਂਡ ਫਾਦਰ ਨਹੀਂ ਹਨ ਜੀ। ਤਿੰਨ ਭਰਾ ਨੇ ਜੀ ਵੱਡੇ, ਦੋ ਮੈਰਿਡ ਨੇ, ਭੈਣ ਕੋਈ ਨਹੀਂ ਹੈ ਜੀ। ਟੈਲੀਫੋਨ ਨੰਬਰ ਦਿੱਤਾ ਗਿਆ ਜੀ, ਵਧੇਰੇ ਜਾਣਕਾਰੀ ਲੈ ਸਕਦੇ ਹੋ। ਬੇਟੇ ਦਾ ਰਿਸ਼ਤਾ ਨੋਟ ਕਰੋ ਜੀ। ਜਨਮ 1995 ਦਾ ਹੈ, ਟਾਈਮ 10 AM, area Ludhiana, ਕੱਦ 5 ਫੁੱਟ 11 ਇੰਚ ਹੈ ਜੀ। ਰਿਲੀਜੀਅਨ ਹਿੰਦੂ ਨੇ, ਕਾਸਟ ਬ੍ਰਾਹਮਣ ਹੈ ਜੀ, ਗੋਤ ਤੇਜਪਾਲ। ਪੜ੍ਹਾਈ ਕੀਤੀ ਇਹਨਾਂ ਨੇ ਜੀ ਮਾਸਟਰ ਆਫ ਪ੍ਰੋਫੈਸ਼ਨਲ ਅਕਾਊਂਟਿੰਗ, ਕੰਮ ਬਿਜ਼ਨਸ ਕਰਦੇ ਨੇ। ਇਨਕਮ 70,000 ਤੋਂ 1 ਲੱਖ ਹੈ ਜੀ। ਸ਼ੁੱਧ ਵੈਸ਼ਨੋ ਹੈ ਜੀ। ਇਹਨਾਂ ਦਾ ਆਪਣਾ ਘਰ ਹੈ, 3 ਏਕੜ ਜ਼ਮੀਨ ਹੈ ਜੀ ਇੰਡੀਆ ਵਿੱਚ। Return back from Australia. Family ਦੇ ਵਿੱਚ ਫਾਦਰ ਨੇ ਜੀ ਪ੍ਰਾਪਰਟੀ ਕਲੋਨਾਈਜ਼ਰ, ਮਦਰ ਹਾਊਸਵਾਈਫ ਹੈ ਜੀ, ਇੱਕ ਵੱਡਾ ਭਰਾ ਹੈ। ਟੈਲੀਫੋਨ ਨੰਬਰ ਦਿੱਤਾ ਗਿਆ ਜੀ, ਵਧੇਰੇ ਜਾਣਕਾਰੀ ਲੈ ਸਕਦੇ ਹੋ। ਬੇਟੇ ਦਾ ਰਿਸ਼ਤਾ ਨੋਟ ਕਰੋ ਜੀ। ਕੈਨੇਡਾ ਵਰਕ ਪਰਮਿਟ ਤੇ ਲੜਕਾ ਹੈ ਜੀ। ਨਾਮ ਕੇ, ਪਤਾ ਫਤਿਹਗੜ੍ਹ ਸਾਹਿਬ, ਕੱਦ 6 ਫੁੱਟ ਹੈ ਜੀ, ਕਾਸਟ ਬ੍ਰਾਹਮਣ ਸ਼ਰਮਾ ਨੇ। ਡੇਟ ਆਫ ਬਰਥ 2003 ਦਾ, ਪੜ੍ਹਾਈ ਇਹਨਾਂ ਨੇ ਗ੍ਰੈਜੂਏਟ ਕੀਤੀ ਹੈ। ਇੱਕ ਭੈਣ ਹੈ ਜੀ ਕੈਨੇਡਾ ਦੇ ਵਿੱਚ, ਭਰਾ ਨਹੀਂ ਹੈ। ਕੰਮ ਕੈਨੇਡਾ ਵਰਕ ਪਰਮਿਟ, ਵਧੀਆ ਜੋਬ ਮੈਨੇਜਰ ਪੋਸਟ ਤੇ ਨੇ। ਇਹਨਾਂ ਨੂੰ ਲੜਕੀ ਕੈਨੇਡਾ ਸਿਟੀਜ਼ਨ ਚਾਹੀਦੀ ਹੈ, PR ਜਾਂ ਵਰਕ ਪਰਮਿਟ ਤੇ ਹੋਵੇ। ਟੈਲੀਫੋਨ ਨੰਬਰ ਦਿੱਤਾ ਗਿਆ ਹੈ। ਬੇਟੇ ਦਾ ਰਿਸ਼ਤਾ ਨੋਟ ਕਰੋ ਜੀ। ਕੈਲੀਫੋਰਨੀਆ USA ਹੈ ਜੀ। ਜੱਟ ਸਿੱਖ ਸੰਧੂ, ਜਨਮ 8/1991 ਦਾ, ਕੱਦ 6 ਫੁੱਟ ਹੈ, ਪਿਓਰ ਵੈਜੀਟੇਰੀਅਨ ਹੈ, ਰਜਿਸਟਰਡ ਨਰਸ ਹੈ ਜੀ, ਗੁੱਡ ਪੈਕੇਜ ਹੈ, ਵਰਕ ਪਰਮਿਟ ਤੇ ਹੈ ਬੇਟਾ। ਇਹਨਾਂ ਦਾ ਆਪਣਾ ਘਰ ਹੈ ਜੀ ਕੈਲੀਫੋਰਨੀਆ ਵਿੱਚ। ਪੇਰੈਂਟਸ ਗ੍ਰੀਨ ਕਾਰਡ ਹੋਲਡਰ ਨੇ, ਪੈਨਸ਼ਨ ਤੇ ਨੇ। ਇੱਕ ਬ੍ਰਦਰ ਅਨਮੈਰਿਡ ਹੈ ਜੀ ਇਹਨਾਂ ਦਾ, RN in USA। ਸ਼ਹਿਰ ਇਹਨਾਂ ਦਾ ਮੋਗਾ ਹੈ।
ਇਹਨਾਂ ਨੂੰ ਲੜਕੀ ਚਾਹੀਦੀ ਹੈ ਜੀ, ਟਾਲ ਐਂਡ ਪ੍ਰੀਟੀ ਹੋਵੇ, ਗ੍ਰੀਨ ਕਾਰਡ ਹੋਲਡਰ ਹੋਵੇ, ਸਿਟੀਜ਼ਨ ਹੋਵੇ ਉੱਥੋਂ ਦੀ ਜੀ, family oriented, RN, IT, biotech, MBA girl ਚਾਹੀਦੀ ਜੀ ਇਹਨਾਂ ਨੂੰ। WhatsApp number ਦਿੱਤੇ ਗਏ ਹਨ ਜੀ, ਵਧੇਰੇ ਜਾਣਕਾਰੀ ਲੈ ਸਕਦੇ ਹੋ। ਬੇਟੀ ਦਾ ਰਿਸ਼ਤਾ ਨੋਟ ਕਰੋ ਜੀ। ਰਾਮਦਾਸੀਆ ਫੈਮਿਲੀ ਹੈ ਜੀ, ਕਬੀਰ ਪੰਥੀ, ਨਾਮ ਕੌਰ, ਜਨਮ 15/12/1994 ਦਾ ਹੈ ਜੀ, ਕੱਦ 5 ਫੁੱਟ 5 ਇੰਚ ਹੈ, ਕਾਸਟ ਰਾਮਦਾਸੀਆ ਸਿੱਖ, ਗੋਤਰ ਇਹਨਾਂ ਦੀ ਜੀ ਮਹਿਮੇ ਹੈ ਜੀ। ਇਹਨਾਂ ਦੀ 8 ਸਾਲਾਂ ਦੀ ਬੇਟੀ ਹੈ ਜੀ, ਲਿਵਿੰਗ ਵਿਦ ਮਦਰ। ਪੜ੍ਹਾਈ ਇਹਨਾਂ ਨੇ ਡਿਪਲੋਮਾ ਕੀਤਾ ਹੈ ਜੀ ਇਲੈਕਟ੍ਰੀਕਲ ਇੰਜੀਨੀਅਰਿੰਗ ਵਿੱਚ ਐਂਡ BCA ਕੀਤੀ ਹੈ। ਫੈਮਿਲੀ ਦੇ ਵਿੱਚ ਫਾਦਰ ਰੇਲਵੇ EMPLOYE ਨੇ ਜੀ, ਮਦਰ ਹਾਊਸਵਾਈਫ ਹੈ। ਇੱਕ ਭਰਾ ਤੇ ਭਾਬੀ ਕੈਨੇਡਾ ਨੇ ਜੀ। ਇਹਨਾਂ ਦੀ ਯਮੁਨਾ ਨਗਰ ਹਰਿਆਣਾ ਜਗਾਧਰੀ ਵਰਕਸ਼ਾਪ ਹੈ ਜੀ। ਇਹਨਾਂ ਨੂੰ ਓਨਲੀ ਸਿੱਖ ਵੈਸ਼ਨੋ ਬਿਜ਼ਨਸਮੈਨ ਹੀ ਕੰਟੈਕਟ ਕਰਨ ਐਂਡ ਹਰਿਆਣਾ ਸਾਈਡ ਕਰਨਾਲ, ਕੁਰੂਕਸ਼ੇਤਰ, ਪਟਿਆਲਾ, ਚੰਡੀਗੜ੍ਹ, ਅੰਬਾਲਾ ਸਿਟੀ ਤੇ ਪੰਜਾਬ ਵਾਲੇ ਹੀ ਸੰਪਰਕ ਕਰਨ। ਇਹ ਓਨਲੀ ਸ਼੍ਰੀ ਗੁਰੂ ਗ੍ਰੰਥ ਸਾਹਿਬ ਜੀ ਨੂੰ ਮੰਨਦੇ ਹਨ। ਟੈਲੀਫੋਨ ਨੰਬਰ ਦਿੱਤਾ ਗਿਆ ਜੀ, ਵਧੇਰੇ ਜਾਣਕਾਰੀ ਲੈ ਸਕਦੇ ਹੋ ਜੀ। ਨੋ ਕਾਸਟ ਬਾਰ। ਬੇਟੀ ਦਾ ਰਿਸ਼ਤਾ ਨੋਟ ਕਰੋ ਜੀ। ਨੇਮ ਕੌਰ, ਕਾਸਟ ਮਜ਼੍ਹਬੀ ਸਿੱਖ ਹੈ, ਕੱਦ 4 ਫੁੱਟ 10 ਇੰਚ ਹੈ, ਜਨਮ ਇਹਨਾਂ ਦਾ 29 ਦਸੰਬਰ 1996 ਦਾ ਹੈ ਜੀ। ਪੜ੍ਹਾਈ ਇਹਨਾਂ ਨੇ BSc fashion designing ਵਿੱਚ ਕੀਤੀ ਹੈ। ਟੈਲੀਫੋਨ ਨੰਬਰ ਦਿੱਤਾ ਗਿਆ ਜੀ, ਆਪ ਗੱਲਬਾਤ ਕਰਕੇ ਵਧੇਰੇ ਜਾਣਕਾਰੀ ਲੈ ਸਕਦੇ ਹੋ।
NRI ਬੇਟੇ ਦਾ ਰਿਸ਼ਤਾ ਨੋਟ ਕਰੋ ਜੀ। ਨਾਮ ਸਿੰਘ, ਜਨਮ 1989 ਦਾ, ਕੱਦ 5 ਫੁੱਟ 7.5 ਇੰਚ ਹੈ, ਕਾਸਟ ਜੱਟ ਹੈ, ਇਟਲੀ ਸਿਟੀਜ਼ਨ ਹੈ ਜੀ, ਜੋਬ ਹੋਟਲ ਵਿੱਚ ਕਰਦੇ ਨੇ, ਡਿਵੋਰਸ ਹੋਇਆ ਹੋਇਆ ਜੀ ਇਹਨਾਂ ਦਾ। 7 ਸਾਲ ਦੀ ਬੇਟੀ ਹੈ ਜੀ, ਬੱਚੇ ਦੀ ਕਸਟਡੀ ਮਾਂ ਕੋਲ ਹੈ ਜੀ ਇਟਲੀ ਵਿੱਚ। 2 ਕਿੱਲੇ ਜ਼ਮੀਨ ਹੈ ਖੰਨਾ ਵਿੱਚ। ਮੋਰਿੰਡਾ ਰਹਿ ਰਹੇ ਨੇ ਜੀ, ਆਪਣਾ ਘਰ ਇਟਲੀ ਅਤੇ ਇੰਡੀਆ ਵਿੱਚ ਹੈ ਜੀ ਇਹਨਾਂ ਦਾ। ਮੋਮ ਡੈਡ ਸਿਟੀਜ਼ਨ ਇਟਲੀ। ਇਹਨਾਂ ਨੂੰ ਬਿਨਾਂ ਬੱਚੇ ਤੋਂ ਰਿਸ਼ਤਾ ਚਾਹੀਦਾ ਹੈ ਜੀ। ਇਹਨਾਂ ਨੂੰ ਕੁੜੀ ਸੋਹਣੀ ਚਾਹੀਦੀ ਹੈ ਜੀ, ਚਾਹੇ ਪਲੱਸ 2 ਪਾਸ ਹੋਵੇ।
ਸਿੰਪਲ ਮੈਰਿਜ ਕਰਨੀ ਜੀ ਇਹਨਾਂ ਨੇ। NRI ਬੇਟੇ ਦਾ ਰਿਸ਼ਤਾ ਨੋਟ ਕਰੋ ਜੀ। ਕੈਨੇਡਾ PR, ਬ੍ਰਾਹਮਣ ਵੈਸ਼ਨੋ ਲੜਕਾ ਹੈ। ਏਰੀਆ ਤਹਿਸੀਲ ਗੜ੍ਹਸ਼ੰਕਰ, ਜ਼ਿਲ੍ਹਾ ਹੁਸ਼ਿਆਰਪੁਰ, ਜਨਮ 1995 ਦਾ ਹੈ, ਕੱਦ 6 ਫੁੱਟ 2 ਇੰਚ ਹੈ। ਸਟੱਡੀ ਇਹਨਾਂ ਨੇ ਬਿਜ਼ਨਸ ਮੈਨੇਜਮੈਂਟ BBA degree Canada, ਸਰੀ ਵੈਨਕੂਵਰ ਤੋਂ ਕੀਤੀ ਹੈ ਜੀ। ਬਤੌਰ ਕੰਪਨੀ ਵਿੱਚ ਮੈਨੇਜਰ ਜੋਬ ਕਰਦੇ ਹਨ। ਪਿਤਾ ਸਰਕਾਰੀ ਜੋਬ ਤੋਂ ਬਾਅਦ ਪੈਨਸ਼ਨਰ ਹਨ ਜੀ। ਮਾਤਾ ਹਾਊਸਵਾਈਫ ਹੈ। ਲੜਕੀ ਇਹਨਾਂ ਨੂੰ ਚਾਹੀਦੀ ਹੈ ਜੀ, BSc nursing ਹੋਵੇ, ਫਿਜ਼ੀਓਥੈਰੇਪੀ ਹੋਵੇ ਜਾਂ ਲੈਬ ਟੈਕਨੀਸ਼ੀਅਨ ਹੋਵੇ, BDS ਜਾਂ CA ਕੀਤੀ ਹੋਵੇ, ਪੰਜਾਬ, ਇੰਡੀਆ ਜਾਂ ਕੈਨੇਡਾ ਤੋਂ ਹੋਵੇ, ਅਪਰ ਕਾਸਟ ਨੋ ਬਾਰ। ਟੈਲੀਫੋਨ ਨੰਬਰ ਦਿੱਤਾ ਗਿਆ ਹੈ ਜੀ, ਵਧੇਰੇ ਜਾਣਕਾਰੀ ਲੈ ਸਕਦੇ ਹੋ।
ਬੇਟੀ ਦਾ ਰਿਸ਼ਤਾ ਨੋਟ ਕਰੋ ਜੀ। ਨਾਮ ਕੌਰ, ਏਰੀਆ ਕੁਰੂਕਸ਼ੇਤਰ ਹਰਿਆਣਾ, ਜਨਮ 1996 ਦਾ, ਪੜ੍ਹਾਈ ਇਹਨਾਂ ਨੇ ਮੈਟ੍ਰਿਕ ਕੀਤੀ ਹੈ ਜੀ। ਇੱਕ ਭੈਣ ਨੇ, ਦੋ ਭਰਾ ਨੇ ਜੀ, ਕੈਨੇਡਾ ਨੇ ਦੋਨੋਂ। ਗੋਤ ਜੱਟ ਸਿੱਖ ਹੈ ਇਹਨਾਂ ਦੀ, ਗੁਰਸਿੱਖ ਪਰਿਵਾਰ ਹੈ। ਕੱਦ 5 ਫੁੱਟ 4 ਇੰਚ ਹੈ ਜੀ, ਘਰੇਲੂ ਹੈ, ਵਿਜ਼ਟਰ ਵੀਜ਼ਾ ਲੱਗਿਆ ਸਪੇਨ ਦਾ। ਇਹਨਾਂ ਨੂੰ ਸਪੇਨ ਦਾ PR ਲੜਕਾ ਹੀ ਚਾਹੀਦਾ ਹੈ ਜੀ। ਟੈਲੀਫੋਨ ਨੰਬਰ ਦਿੱਤਾ ਗਿਆ ਜੀ, ਵਧੇਰੇ ਜਾਣਕਾਰੀ ਲੈ ਸਕਦੇ ਹੋ।
NRI ਬੇਟੇ ਦਾ ਰਿਸ਼ਤਾ ਨੋਟ ਕਰੋ ਜੀ। ਨੇਮ ਸਿੰਘ, ਜੱਟ ਸਿੱਖ ਹੈ ਜੀ ਕਾਸਟ ਇਹਨਾਂ ਦੀ। ਡੇਟ ਆਫ ਬਰਥ ਹੈ ਜੀ 4 ਸਤੰਬਰ 1998 ਦਾ। ਹਾਈਟ 6 ਫੁੱਟ ਹੈ ਜੀ। ਗ੍ਰੈਜੂਏਸ਼ਨ BCom ਕੀਤੀ ਹੋਈ ਜੀ ਇਹਨਾਂ ਨੇ। ਸਿਟੀ ਹੈ ਜੀ ਬਰੈਂਪਟਨ, ਓਨਟਾਰੀਓ। ਕੰਮ ਕਰਦੇ ਜੀ ਗੈਸ ਏਜੰਸੀ ਮੈਨੇਜਰ ਨੇ। 10 ਸਾਲ USA visa as well. Family ਵਿੱਚ mom, dad, sister and grandmother ਨੇ ਜੀ। ਸਿਸਟਰ ਲਿਵਿੰਗ ਇਨ ਕੈਨੇਡਾ ਰਹਿੰਦੇ ਨੇ ਜੀ ਉਹ। ਡਿਸਟ੍ਰਿਕਟ ਤਰਨਤਾਰਨ ਹੈ ਜੀ। ਲੈਂਡ ਇਹਨਾਂ ਕੋਲ 6 ਏਕੜ ਹੈ ਜੀ। ਇਹਨਾਂ ਦੀ ਮੰਗ ਹੈ ਕਿ ਕੁੜੀ ਸੋਹਣੀ, ਜਵਾਨ ਤੇ PR ਹੋਵੇ ਜੀ। ਇਹਨਾਂ ਦਾ ਟੈਲੀਫੋਨ ਨੰਬਰ ਦਿੱਤਾ ਗਿਆ ਹੈ ਜੀ, ਆਪ ਵਧੇਰੇ ਜਾਣਕਾਰੀ ਲੈ ਸਕਦੇ ਹੋ।
ਬੇਟੀ ਦੀ ਹਾਈਟ 5 ਫੁੱਟ 5 ਇੰਚ ਤੋਂ ਉੱਪਰ ਹੀ ਹੋਵੇ ਤੇ PR ਹੋਵੇ।
ਰਿਸ਼ਤਾ ਨੋਟ ਕਰੋ ਜੀ, ਬੇਟੇ ਦਾ ਹੈ ਜੀ। ਜਨਮ 23/7/1994, ਕਾਸਟ ਜੱਟ ਸਿੱਖ ਹੈ ਜੀ। ਗੋਤ ਇਹਨਾਂ ਦੀ ਭੁੱਲਰ ਹੈ। ਹਾਈਟ 6 ਫੁੱਟ ਹੈ ਜੀ। ਪੜ੍ਹਾਈ ਇਹਨਾਂ ਨੇ BA ਕੀਤੀ ਹੈ। ਇਹਨਾਂ ਦਾ ਆਪਣਾ ਬਿਜ਼ਨਸ ਹੈ ਜੀ। ਇਹਨਾਂ ਕੋਲ ਇੱਕ ਪਲਾਟ ਵੀ ਹੈ ਜੀ। ਭਰਾ ਪੰਜਾਬ ਪੁਲਿਸ ਵਿੱਚ ਹੈ। ਦੋਨਾਂ ਭਰਾਵਾਂ ਕੋਲ 12 ਏਕੜ ਜ਼ਮੀਨ ਆਂਦੀ ਹੈ ਜੀ। ਇਹਨਾਂ ਨੂੰ ਕੁੜੀ ਚਾਹੀਦੀ ਹੈ ਜੀ ਸਿੰਪਲ ਪਰਿਵਾਰ ਤੋਂ, ਘਰੇਲੂ ਹੋਵੇ, ਡਿਮਾਂਡ ਕੋਈ ਨਹੀਂ ਹੈ ਜੀ। ਇਹਨਾਂ ਦਾ ਏਰੀਆ ਫਾਜ਼ਿਲਕਾ ਹੈ ਜੀ। ਟੈਲੀਫੋਨ ਨੰਬਰ ਦਿੱਤਾ ਗਿਆ ਹੈ ਜੀ, ਆਪ ਵਧੇਰੇ ਜਾਣਕਾਰੀ ਲੈ ਸਕਦੇ ਹੋ।
ਬੇਟੀ ਦਾ ਰਿਸ਼ਤਾ ਨੋਟ ਕਰੋ ਜੀ। ਜਨਮ 26/9/1996 ਦਾ ਹੈ। ਕੱਦ 5 ਫੁੱਟ 7 ਇੰਚ ਹੈ। ਪੜ੍ਹਾਈ ਇਹਨਾਂ ਨੇ BA English honours ਕੀਤੀ ਹੈ ਜੀ। ਮਾਸਟਰ ਇਨ ਕਾਸਮੈਟਿਕ ਔਰੇਨ। ਰਿਲੀਜਨ ਰਾਮਦਾਸੀਆ ਸਿੱਖ ਹੈ। ਕੰਮ ਸੈਲਫ ਇੰਪਲੋਇਡ ਨੇ ਜੀ। ਸੈਲੂਨ ਐਂਡ ਡਿਜ਼ਾਈਨਰ ਬੁਟੀਕ ਹੈ ਇਹਨਾਂ ਦਾ। ਫਾਦਰ ਗਵਰਨਮੈਂਟ ਇੰਪਲੋਈ ਨੇ ਇਨ ਹਰਿਆਣਾ ਗਵਰਨਮੈਂਟ। ਮਦਰ ਵੀ ਗਵਰਨਮੈਂਟ ਇੰਪਲੋਈ ਹੈ ਜੀ, ਪੰਜਾਬ ਗਵਰਨਮੈਂਟ। ਬ੍ਰਦਰ ਕੈਨੇਡਾ ਹੈ ਜੀ। ਡਿਸਟ੍ਰਿਕਟ ਇਹਨਾਂ ਦਾ ਅੰਬਾਲਾ ਹੈ। ਇਹਨਾਂ ਦਾ ਡਿਵੋਰਸ ਹੋਇਆ ਹੈ ਜੀ। 5 ਸਾਲ ਦੀ ਬੇਟੀ ਹੈ। ਇਹਨਾਂ ਦੀ ਡਿਮਾਂਡ ਹੈ ਕਿ ਅੰਮ੍ਰਿਤਧਾਰੀ ਗੁਰਸਿੱਖ ਲੜਕਾ ਹੋਵੇ, ਜਿਸ ਦੀ ਉਮਰ 30 ਤੋਂ 35 ਸਾਲ ਤੱਕ ਹੋਵੇ, ਕੈਨੇਡਾ ਵਿੱਚ ਹੋਵੇ। ਸੇਮ ਕਾਸਟ ਨੂੰ ਪਹਿਲ ਦਿੰਦੇ ਹਨ ਜੀ। ਟੈਲੀਫੋਨ ਨੰਬਰ ਦਿੱਤੇ ਗਏ ਹਨ ਜੀ, ਆਪ ਵਧੇਰੇ ਜਾਣਕਾਰੀ ਲੈ ਸਕਦੇ ਹੋ।
NRI ਬੇਟੇ ਦਾ ਰਿਸ਼ਤਾ ਨੋਟ ਕਰੋ ਜੀ। ਕਾਸਟ ਕੁਮਾਰ ਹੈ ਜੀ, ਕੈਨੇਡਾ ਸਿਟੀਜ਼ਨ ਹੈ। ਜਨਮ 1995 ਦਾ ਹੈ। ਹਾਈਟ 6 ਫੁੱਟ ਹੈ ਜੀ। ਕੰਮ ਇਹਨਾਂ ਦਾ ਸੀਨੀਅਰ ਮੈਨੇਜਰ ਹੈ ਜੀ। ਐਜੂਕੇਸ਼ਨ BCom ਹੈ ਜੀ from India, associate degree in business from Canada. Father real estate business ਨੇ ਜੀ। ਮਦਰ ਹਾਊਸਵਾਈਫ ਹੈ। ਸਿਸਟਰ ਇੱਕ ਅਨਮੈਰਿਡ ਹੈ ਜੀ, ਗਵਰਨਮੈਂਟ ਜੋਬ ਇਨ ਇੰਡੀਆ। ਲੜਕੀ ਕੈਨੇਡਾ ਵਿੱਚ ਚਾਹੀਦੀ ਜੀ ਇਹਨਾਂ ਨੂੰ। ਲੜਕੀ PR ਹੋਵੇ ਜਾਂ ਵਰਕ ਪਰਮਿਟ ਤੇ ਹੋਵੇ ਜਾਂ ਸਿਟੀਜ਼ਨ ਹੋਵੇ ਜੀ। BC ਵਾਲਿਆਂ ਨੂੰ ਪਹਿਲ ਦਿੰਦੇ ਹਨ ਜੀ।
ਬੇਟੇ ਦਾ ਰਿਸ਼ਤਾ ਨੋਟ ਕਰੋ ਜੀ। ਨਾਮ ਚੰਦ, ਜਨਮ 1990, ਉਮਰ 33 ਸਾਲ ਹੈ ਜੀ। ਕੱਦ 5 ਫੁੱਟ 6 ਇੰਚ ਹੈ। ਗੋਤ ਖੋਤਣ, ਜਾਤ SC ਹੈ ਜੀ। ਇਹਨਾਂ ਨੇ ਪੜ੍ਹਾਈ 10ਵੀਂ ਤੱਕ ਕੀਤੀ ਹੈ। ਇਹ ਕਾਰੋਬਾਰ ਕਰਦੇ ਨੇ ਜੀ, ਸੋਨਾਲੀਕਾ ਫੈਕਟਰੀ ਦੇ ਵਿੱਚ ਕੰਮ ਕਰਦੇ ਨੇ। ਤਨਖਾਹ 20,000 ਹੈ। ਫੈਮਿਲੀ ਦੇ ਵਿੱਚ ਮਾਤਾ ਜੀ ਹਨ, ਪਿਤਾ ਜੀ ਹਨ, ਭੈਣਾਂ ਤਿੰਨ ਹਨ ਜੀ, ਵਿਆਹੀਆਂ ਹੋਈਆਂ ਹਨ। ਭਰਾ ਇਕੱਲਾ ਇਕੱਲਾ ਹੈ ਜੀ। ਏਰੀਆ ਹੁਸ਼ਿਆਰਪੁਰ, ਪਿੰਡ ਆਜੜਾਮ। ਟੈਲੀਫੋਨ ਨੰਬਰ ਦਿੱਤਾ ਗਿਆ ਜੀ, ਆਪ ਗੱਲਬਾਤ ਕਰਕੇ ਵਧੇਰੇ ਜਾਣਕਾਰੀ ਲੈ ਸਕਦੇ ਹੋ।